ਲੋ ਜੀ, ਸੇਲ, ਸੇਲ, ਸੇਲ! ਕਾਟਨ ਦੇ ਡਿਜ਼ਾਈਨਰ ਸੂਟਾਂ ਦੀ ਸੇਲ, 800, 900, 1000, 1000 ਵਾਲੇ ਸੂਟਾਂ ਦੀ ਲੱਗ ਗਈ ਹੈ ਜੀ ਸੇਲ। ਰੱਖੜੀ ਤੇ ਹੱਲਾ ਬੋਲ ਸੇਲ। ਚੈੱਕ ਕਰੋ ਜੀ, ਬਾਟਿਕ ਸਟਾਈਲ, ਬਾਟਿਕ ਸਟਾਈਲ ਨਾਲ ਬਾਟਿਕ ਦਾ ਹੀ ਦੁਪੱਟਾ, ਡਿਜ਼ਾਈਨਰ ਸਲਵਾਰ ਆਏਗੀ ਆ, ਚੈੱਕ ਕਰੋ, 450 ਰੁਪਏ ਦੇ ਵਿੱਚ, 450। ਲੋ ਜੀ, black beauty, black beauty pure cotton ਦਾ ਸੂਟ, ਹੈਂਡ ਵਰਕ ਦਾ ਕੰਮ, 1000 ਵਾਲਾ ਸੂਟ 450 ਚ, 450, ਡਿਜ਼ਾਈਨਰ ਦੁਪੱਟਾ, 450 ਚ ਡਿਜ਼ਾਈਨਰ ਸੂਟਾਂ ਦੀ ਸੇਲ ਲੱਗ ਗਈ ਹੈ ਜੀ। ਲੋ, ਗਲੇ ਤੇ ਪੈਚ ਵਰਕ, ਗਲੇ ਤੇ ਪੈਚ ਵਰਕ ਆਏਗਾ ਜੀ, ਨਾਲ ਆਏਗਾ ਜੀ ਸਲਵਾਰ ਤੇ ਕਢਾਈ, ਸਾਰੀ ਸਲਵਾਰ ਤੇ ਕਢਾਈ, ਨਾਲ ਡਿਜ਼ਾਈਨਰ ਦੁਪੱਟਾ, ਸਿਰਫ 450, 450 ਦੀ ਸੇਲ ਜੀ। ਲੋ ਜੀ, ਲਟਕਣ ਦਾ ਕੰਮ ਚੈੱਕ ਕਰ ਲਓ ਜੀ, ਲਟਕਣ ਦਾ ਕੰਮ, ਫੈਂਸੀ ਸੂਟ ਪਿਓਰ ਕਾਟਨ ਦਾ, 900, 900 ਵਾਲੇ, 1000 ਵਾਲੇ ਸੂਟ 450। Puran Chand and company Ludhiana ਤੇ ਲੱਗ ਗਈ ਸੇਲ। ਗਲੇ ਤੇ ਹੈਂਡ ਵਰਕ ਚੈੱਕ ਕਰੋ ਜੀ, ਗਲੇ ਤੇ ਹੈਂਡ ਵਰਕ ਦਾ ਸੂਟ ਆ ਗਿਆ, ਪੋਲਕਾ ਡੋਟ ਆ ਗਈ, ਪੋਲਕਾ ਡੋਟ ਦੀ ਸਲਵਾਰ ਆ ਗਈ ਆ, ਦੇਖੋ ਜੀ, ਨਾਲ ਪੋਲਕਾ ਡੋਟ ਦੀ ਸਲਵਾਰ, ਨਾਲ ਡਿਜ਼ਾਈਨਰ ਦੁਪੱਟਾ, ਰੇਂਜ 450। ਲੋ ਜੀ, ਬਲੈਕ, ਬਲੈਕ ਲਵਰਸ ਲਈ ਬਲੈਕ ਉੱਪਰ ਵਾਈਟ ਕਲਰ ਦਾ ਵਰਕ ਹੋਏਗਾ, ਨਾਲ ਆਏਗੀ ਜੀ ਸਾਰੀ ਸਲਵਾਰ ਤੇ ਕਢਾਈ, ਸਲਵਾਰ ਤੇ ਕਢਾਈ ਆਏਗੀ ਸਾਰੀ, ਨਾਲ ਆਏਗਾ ਜੀ ਡਿਜ਼ਾਈਨਰ ਦੁਪੱਟਾ। ਸੂਟ 800, 900 ਦਾ ਸਿਰਫ 450 ਰੁਪਏ। ਲੋ ਜੀ, ਡਿਜ਼ਾਈਨਰ ਸੂਟ, ਗਲੇ ਤੇ ਹੈਂਡ ਵਰਕ ਜ਼ੂਮ ਕਰਕੇ ਦਿਖਾ ਦਿਓ ਜੀ ਸਾਰਾ, ਹੈਂਡ ਵਰਕ ਜ਼ੂਮ ਕਰ ਦਿਓ ਜੀ ਸਾਰਾ। ਹੈਂਡ ਵਰਕ ਆ ਗਿਆ, ਸਟ੍ਰਾਈਪਸ ਵਾਲੀ ਸ਼ਰਟ ਆ ਗਈ, ਡਿਜ਼ਾਈਨਰ ਸਲਵਾਰ ਆ ਗਈ ਪਟਿਆਲਾ, ਨਾਲ ਆ ਗਿਆ ਜੀ ਡਿਜ਼ਾਈਨਰ ਦੁਪੱਟਾ, 450 ਰੁਪਏ ਦੀ ਰੇਂਜ। ਲੋ ਜੀ, ਲਵੰਡਰ ਵਾਈਨ ਸ਼ੇਡ, ਗਲੇ ਤੇ ਸਾਰਾ ਹੀ ਹੈਵੀ ਵਰਕ ਦਾ ਪੈਚ ਦਾ ਕੰਮ, ਡਿਜ਼ਾਈਨਰ ਸ਼ਰਟ, ਡਿਜ਼ਾਈਨਰ ਸਲਵਾਰ ਤੇ ਡਿਜ਼ਾਈਨਰ ਹੀ ਦੁਪੱਟਾ। ਦੁਬਾਰਾ ਫਿਰ ਚੈੱਕ ਕਰ ਲਿਓ ਜੀ, ਗਲੇ ਤੇ ਪੈਚ ਦਾ ਕੰਮ, ਡਿਜ਼ਾਈਨਰ ਸਲਵਾਰ ਸਟ੍ਰਾਈਪਸ ਵਾਲੀ ਤੇ ਡਿਜ਼ਾਈਨਰ ਹੀ ਦੁਪੱਟਾ, ਰੇਂਜ 450 ਰੁਪਏ। ਲੋ ਜੀ, ਨੋਟ ਵਰਕ, ਗਲੇ ਤੇ ਨੋਟ ਵਰਕ ਆਏਗਾ, ਪ੍ਰਿੰਟਡ ਸੂਟ ਆਏਗਾ, ਡਿਜ਼ਾਈਨਰ ਸਲਵਾਰ ਆਏਗੀ ਤੇ ਡਿਜ਼ਾਈਨਰ ਹੀ ਦੁਪੱਟਾ ਆਏਗਾ। 450, 450, 450। ਸਟ੍ਰਾਈਪਸ, ਲੋ ਜੀ, ਸਟ੍ਰਾਈਪਸ ਵਾਲੀ ਸ਼ਰਟ ਆਏਗੀ, ਗਲੇ ਤੇ ਬਹੁਤ ਸੋਹਣਾ ਵਰਕ ਆਏਗਾ, ਡਿਜ਼ਾਈਨਰ ਪਟਿਆਲਾ ਪ੍ਰਿੰਟਡ ਸਲਵਾਰ ਆਏਗੀ, ਨਾਲ ਆਏਗਾ ਜੀ ਡਿਜ਼ਾਈਨਰ ਦੁਪੱਟਾ। 1000 ਰੁਪਏ ਦਾ ਸੂਟ 450 ਰੁਪਏ। ਲੋ ਜੀ, ਬਾਟਿਕ ਸਟਾਈਲ, ਬਾਟਿਕ ਸਟਾਈਲ ਸ਼ਰਟ, ਗਲੇ ਤੇ ਸਾਰਾ mirror work, knot work, batik shirt, batik ਦੀ ਸਲਵਾਰ ਆਏਗੀ ਤੇ ਨਾਲ ਆਏਗਾ ਜੀ ਬਾਟਿਕ ਦਾ ਹੀ ਡਿਜ਼ਾਈਨਰ ਦੁਪੱਟਾ, 450 ਰੁਪਏ ਦੀ ਰੇਂਜ। ਲੋ ਜੀ, ਸਲਵਾਰ ਵਰਕ, ਗਲੇ ਤੇ ਪੈਚ ਵਰਕ ਚੈੱਕ ਕਰ ਲਓ ਜੀ, ਗਲੇ ਤੇ ਪੈਚ ਵਰਕ ਆਏਗਾ, ਸ਼ਰਟ ਬਹੁਤ ਸੋਹਣੀ, ਸਾਰੀ ਸਲਵਾਰ ਤੇ ਕਢਾਈ ਚੈੱਕ ਕਰ ਲਓ ਜੀ, ਸਾਰੀ ਸਲਵਾਰ ਤੇ ਕਢਾਈ ਆਏਗੀ, ਡਿਜ਼ਾਈਨਰ ਸ਼ਰਟ, ਡਿਜ਼ਾਈਨਰ ਦੁਪੱਟਾ, 450 ਰੁਪਏ। ਇੱਕ ਵਾਰੀ ਫੇਰ ਬਾਟਿਕ ਸਟਾਈਲ ਆ ਗਿਆ ਜੀ। ਟੋਟਲ 40 ਤੋਂ 50 ਡਿਜ਼ਾਈਨ ਮਿਲ ਜਾਣਗੇ ਜੀ, 450 ਰੁਪਏ ਦੀ ਸੇਲ ਹੈ। ਬਾਟਿਕ ਦੀ ਸ਼ਰਟ, ਬਾਟਿਕ ਦੀ ਸਲਵਾਰ, ਨਾਲ ਦੁਪੱਟਾ, 450, 450। 800-800, 900-900 ਵਾਲੇ ਸੂਟ ਮਿਲ ਰਹੇ ਜੀ 450। ਸੇਲ ਦੀ ਤਿਆਰੀ ਚੱਲ ਰਹੀ ਹੈ, Puran Chand and company ਤੇ ਲੱਗ ਗਈ ਹੈ ਜੀ ਸੇਲ।